ਦੋ ਦੋ ਮਹੀਨੇ ਛਿੱਕ ਨਹੀਂ ਆਉਂਦੀ, ਫਿਰ ਅਸੀਂ ਉਹਨੂੰ ਬਿਲਕੁਲ ਜ਼ਰੂਰੀ ਹੈ।
ਛਿੱਕ ਮਾਰਨੀ ਜ਼ਰੂਰੀ ਹੈ ਜੀ। ਆਹ ਕਿਤਾਬਾਂ 'ਚ ਬਈ ਕਿਸੇ ਦੀ ਜ਼ਿੰਦਗੀ ਹੋ ਸਕਦੀ ਹੈਗੀ। ਵੱਡੇ ਵੱਡੇ ਹਸਪਤਾਲਾਂ 'ਚ ਜਿਹੜੇ ਧੱਕੇ ਖਾ ਕੇ ਆ ਚੁੱਕੇ ਨੇ, ਘਰ ਲਟਾ ਚੁੱਕੇ ਨੇ ਮਹਿੰਗੇ ਡਾਕਟਰਾਂ ਨੂੰ, ਉਹਨਾਂ ਦਾ ਹੱਲ ਆ ਕਿਤਾਬਾਂ ਕਰ ਦੇਣਗੀਆਂ। ਕਰਨਗੀਆਂ ਕਿਵੇਂ, ਆਹ ਵੈਦ ਸਾਹਿਬ ਦੱਸਣਗੇ। ਵੈਦ ਚਮਕੌਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮਲੇਰਕੋਟਲਾ ਸ਼ਹਿਰ ਦੇ ਲਵੇ ਕਿਹੜਾ ਪਿੰਡ ਆ ਜੀ ਆਪਣਾ?
ਸ਼ੇਰਬਾਨੀ ਕੋਟ ਕੇਲੋ।
ਤੇ ਗੰਢਾਂ ਹੋ ਜਾਂਦੇ ਨੇ ਕਈ ਵਾਰ ਸਰੀਰ 'ਚ ਜੀ, ਉਹਨਾਂ ਦਾ ਹੱਲ ਕਾਹਦੇ ਨਾਲ ਕਰਦੇ ਹੋ ਜੀ?
ਹਾਂਜੀ ਹਾਂ। ਉਹ ਜੀ ਅਸੀਂ ਆਪਣੀਆਂ ਦਵਾਈਆਂ ਆਪ ਤਿਆਰ ਕਰਦੇ ਹਾਂ, ਸਾਰੀਆਂ ਰਸਾਇਣਾਂ ਮੈਂ ਆਪ ਬਣਾਉਣਾ।
ਇਹ ਦਵਾਈਆਂ ਬਣਦੀਆਂ ਕਾਹਦੀਆਂ ਨੇ ਜੀ?
ਇਹ ਰਸਾਇਣਾਂ ਧਾਤਾਂ ਮਾਰਦੀਆਂ ਜੀ, ਜਿਵੇਂ ਚਾਂਦੀ ਮਾਰ ਲਈ, ਸੋਨਾ ਮਾਰ ਲਿਆ, ਤਾਂਬਾ ਮਾਰ ਲਿਆ, ਲੋਹਾ ਮਾਰ ਲਿਆ, ਸਾਰੀਆਂ ਧਾਤਾਂ ਮਾਰਦੇ ਸੀ ਆਪ ਖੁਦ।
ਅੱਛਾ, ਜਿਵੇਂ ਕੁਤਲੇ ਮਾਰ ਲੈਂਦੇ ਨੇ ਕਈ ਵਾਰ, ਕੋਈ ਕੁਤਲਾ ਹੁੰਦਾ ਕਹਿੰਦੇ ਖਾਣਾ ਖਤਰਨਾਕ ਹੁੰਦਾ ਜੀ।
ਹਾਂਜੀ ਹਾਂ, ਸਭ ਹਾਂ ਸਭ ਸਭ ਹਾਂ, ਉਹ ਜ਼ਹਿਰ ਹੁੰਦੀ ਹੈ, ਉਹ ਮਾਰ ਕੇ ਹੀ ਦਿੰਦੇ ਹਾਂ। ਬਾਕੀ ਸੈਂਖੀਆ ਵੀ ਦਿੰਦੇ ਹਾਂ, ਪਾਰਾ ਵੀ ਦਿੰਦੇ ਹਾਂ ਜੀ ਮਾਰ ਕੇ, ਸਾਰੀਆਂ ਚੀਜ਼ਾਂ ਆਪ ਤਿਆਰ ਕਰ।
ਹੂੰ ਤੇ ਐਸਾ ਗੰਢਾਂ ਦੀ ਦਵਾਈ ਦਿੰਦੇ ਹੋ ਜੀ।
ਹਾਂਜੀ
ਫਿਰ ਕਈ ਵਾਰ ਲੀਵਰ ਫੈਂਟੀ ਹੋ ਜਾਂਦੇ ਨੇ ਜੀ,
ਹਾਂਜੀ, ਲੀਵਰ ਦਾ ਸਾਈਜ਼ ਵੱਧ ਜਾਂਦਾ, ਉਹਦੀ ਵੀ ਦਵਾਈ ਦਿੰਦੇ ਜੀ, ਠੀਕ ਹੋ ਜਾਂਦਾ ਜੀ।
ਕਿੰਨੇ ਟਾਈਮ ਠੀਕ ਕਰ ਦੋਗੇ ਜੀ?
ਉਹਦੀ ਪੰਜ ਚਾਰ ਮਹੀਨਿਆਂ 'ਚ ਠੀਕ ਹੋ ਜਾਂਦਾ। ਉਹਦੇ ਹਿਸਾਬ ਨਾਲ ਵੀ ਕਿੰਨਾ ਚਿਰ ਦਾ ਹੈਗਾ, ਵੀ ਸਾਈਜ਼ ਕਿੰਨਾ ਵਧਿਆ ਹੋਇਆ, ਉਹਦੇ ਹਿਸਾਬ ਨਾਲ ਦਵਾਈ ਦਿੰਦਾ, ਤਕਰੀਬਨ ਠੀਕ ਹੋ ਜਾਂਦੇ ਨੇ।
ਲੀਵਰ ਵਧਣ ਦੀਆਂ ਨਿਸ਼ਾਨੀਆਂ ਕੀ ਨੇ ਜੀ?
ਦਮ ਚੜ੍ਹਨ ਲੱਗ ਜਾਂਦਾ ਜੀ, ਸਾਹ ਚੜ੍ਹਨ ਲੱਗ ਜਾਂਦਾ, ਘਬਰਾਹਟ ਹੋਣ ਲੱਗ ਜਾਂਦੀ ਹੈ, ਐਂ ਲੱਗਦਾ ਕਈ ਵਾਰੀ ਵੀ ਮੈਂ ਤਾਂ ਬਚਣਾ ਹੀ, ਮੈਨੂੰ ਕੀ ਹੋ ਗਿਆ, ਚਿਹਰਾ ਪੀਲਾ ਪੈਣ ਲੱਗ ਜਾਂਦਾ।
ਹਾਂਜੀ ਹਾਂਜੀ। ਅੱਛਾ ਅੱਛਾ ਜੀ,
ਜਿਹੜੇ ਚਿੱਟੇ ਵਾਲੇ ਪੀਲੇ ਕਾਂਜ ਨੇ ਉਹ ਵੱਧ ਜਾਂਦੇ ਨੇ, ਜਿਹੜੇ ਲਾਲ ਕਾਂਜ ਨੇ ਖੂਨ ਵਾਲੇ ਉਹ ਘੱਟ ਜਾਂਦੇ ਨੇ।
ਅੱਛਾ ਅੱਛਾ ਜੀ।
ਹਾਂਜੀ ਹਾਂ,
ਜਿਵੇਂ ਇੱਕ ਆਮ ਆਪਾਂ ਵੇਖਦੇ ਹਾਂ ਜੀ, ਕਈ ਵਾਰ ਨਾ ਹੁਣ ਕਮਜ਼ੋਰੀ ਆ ਗਈ, ਧਾਤ ਪੈਣ ਲੱਗ ਜਾਂਦੀ ਹੈਗੀ, ਜਾਂ ਨਮਰਦੀ ਆ ਜਾਂਦੀ, ਸ਼ੁਕਰਾਣੂਆਂ ਦੀ ਕਮੀ ਆ ਜਾਂਦੀ ਹੈ ਜੀ, ਇਹ ਚੀਜ਼ਾਂ ਦਾ ਹੱਲ ਵੀ ਕਰ ਦਿੰਦੇ ਹੋ ਜੀ?
ਹਾਂਜੀ ਹਾਂ, ਹਾਂਜੀ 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 ਹਾਂ, ਬਿਲਕੁਲ ਜੀ। ਹਾਂਜੀ ਹਾਂ, ਆਪਾਂ ਨੂੰ ਜੀ ਪੰਜਾਹ ਸਾਲ ਹੋ ਗਏ ਇਹੀ ਕੰਮ ਕਰਦੇ ਹਾਂ ਜੀ। ਦਵਾਈਆਂ ਆਪਣੀਆਂ ਆਪ ਬਣਾਉਂਦੇ ਹਾਂ ਰਸਾਇਣਾਂ ਦੇ ਨਾਲ। ਸ਼ੁਕਰਾਣੂ ਲੋਕਾਂ ਦੇ ਜਾਣੀ ਹੋਣ, ਚਾਹੇ ਪੰਜ ਹੋਣ ਦਸ ਹੋਣ, ਆਪਾਂ ਸੱਠ ਪੂਰੇ ਕਰ ਲਈਦੇ ਲੋਕਾਂ ਨੂੰ।
ਅੱਛਾ, ਕਈ ਵਾਰ ਕਿਸੇ ਭੈਣਾਂ ਕੋਲੇ ਬੱਚਾ ਨਹੀਂ ਹੁੰਦਾ ਜੀ, ਕੀ ਕਾਰਨ ਹੁੰਦਾ ਬੱਚਾ ਕਿਉਂ ਨਹੀਂ ਹੁੰਦਾ?
ਹਾਂਜੀ,
ਉਹ ਭੈਣ 'ਚ ਹੀ ਕੋਈ ਨੁਕਸ ਹੁੰਦਾ ਜਾਂ ਕੋਈ ਬੰਦੇ 'ਚ ਨੁਕਸ ਹੁੰਦਾ ਜੀ?
ਇਹ ਜੀ ਦੋਨਾਂ 'ਚ ਨੁਕਸ ਹੁੰਦਾ, ਜਿਹੜਾ ਬੰਦਾ ਉਹਦੇ 'ਚ ਸ਼ੁਕਰਾਣੂ ਘੱਟ ਹੁੰਦੇ ਨੇ, ਫਿਰ ਅਸੀਂ ਸ਼ੁਕਰਾਣੂ ਪੂਰੇ ਕਰਦੇ ਹਾਂ, ਬੱਚੇ ਹੋ ਜਾਂਦੇ।
ਹਾਂਜੀ। ਅੱਛਾ,
ਜਿਹੜੀ ਜਨਾਨੀ ਆ ਉਹਦੇ ਵਿੱਚ ਜਾਂ ਸੋਜ ਹੁੰਦੀ ਹੈ ਜਾਂ ਆਂਡਾ ਨਹੀਂ ਬਣਦਾ। ਜਦੋਂ ਅਸੀਂ ਦਵਾਈਆਂ ਦਿੰਦੇ ਹਾਂ, ਆਂਡਾ ਬਣਨ ਲੱਗ ਜਾਂਦਾ, ਬੱਚਾ ਹੋ ਜਾਂਦਾ। ਸਾਡੇ ਹਜ਼ਾਰਾਂ ਹੀ ਕੇਸ ਨੇ ਜੀ।
ਵੀ ਬੱਚਾ ਹੋਣ ਦੀ ਜ਼ਿੰਮੇਵਾਰੀ ਬੱਚਾ ਹੋਣ ਦੀ, ਬੱਚਾ ਹੋ ਜੂਗਾ ਜੀ।
ਹਾਂਜੀ, ਪਿੰਡ ਕੋਲਡਰ ਦੇ ਵਿੱਚ ਸਾਡੇ ਪੰਜਾਹ ਕੇਸ ਨੇ, ਪਿੰਡ ਲੰਡੇ ਦੇ ਵਿੱਚ ਪੰਜਾਹ ਕੇਸ ਨੇ, ਪਿੰਡ ਭੂਦਰੇ ਦੇ ਵਿੱਚ ਪੰਜਾਹ ਕੇਸ ਨੇ, ਬਾਕੀ ਪੰਜ ਪੰਜ ਚਾਰ ਚਾਰ ਸਾਰੇ ਪਿੰਡਾਂ ਦੇ ਵਿੱਚ ਨੇ।
ਹੂੰ ਅੱਛਾ। ਬਾਈ ਕਿਸੇ ਭੈਣ ਕੋਲੇ ਬੱਚਾ ਨਹੀਂ ਹੁੰਦਾ ਹੈਗਾ ਤਾਂ ਵੈਦ ਨਾਲ ਸੰਪਰਕ ਕਰ ਲਿਓ। ਕੋਈ ਦਵਾਈ ਵਾਲੀ ਮਹਿੰਗੀ ਤਾਂ ਨਹੀਂ ਜੀ ਫਿਰ?
ਨਹੀਂ ਜੀ, ਨਹੀਂ ਨਹੀਂ, ਆਮ ਲੋਕ ਆਉਂਦੇ ਨੇ, ਆਪਣੇ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਵੇਖ ਕੇ ਬੰਦੇ ਦਾ ਮੱਥਾ ਦੇਖ ਕੇ ਪੈਸੇ ਲੈਂਦੇ ਹਾਂ।
ਅੱਛਾ ਅੱਛਾ ਜੀ।
ਹਾਂਜੀ ਹਾਂ,
ਜਿਵੇਂ ਇੱਕ ਆਮ ਭੈਣਾਂ 'ਚ ਹੋਰ ਬਿਮਾਰੀ ਵੀ ਆ ਜਾਂਦੀਆਂ ਨੇ ਜੀ, ਜਿਵੇਂ ਲਕੋਰੀਆ ਹੋ ਗਿਆ ਜੀ, ਜਾਂ ਪੀਲੀਆ ਹੋਣਾ ਜੀ, ਜਿਵੇਂ ਸਿਰ ਦੁਖਣ ਲੱਗ ਜਾਂਦਾ ਜੀ, ਸਰਵਾਈਕਲ ਹੋ ਜਾਂਦਾ ਜੀ, ਇਹ ਚੀਜ਼ਾਂ ਦੇ ਹੱਲ ਹੈਗੇ ਨੇ ਜੀ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਹਾਂਜੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਹੱਲ ਆਪਾਂ ਕਰ ਦਾਂਗੇ, ਇੱਕ ਵਾਰ ਉਹ ਦੱਸ ਦਿਓ ਸਾਰਾ ਜੀ।
ਦੇਖੋ ਜੀ, ਜਿਹੜਾ ਫੈਟੀ ਲੀਵਰ ਦਾ ਵੀ ਕਰਦੇ ਹਾਂ ਅਸੀਂ, ਜਿਹੜਾ ਆਹ ਜਿਵੇਂ ਬੱਚਾ ਨਹੀਂ ਹੁੰਦਾ ਉਹ ਵੀ ਦਿੰਦੇ ਹਾਂ ਦਵਾਈ।
ਹਾਂਜੀ
ਪੈੜਾ ਢਾਂਟ ਲਕੋਰੀਆ ਨਮਾਦੀ, ਬੱਚਾ ਨਾ ਹੁੰਦਾ ਹੋਵੇ, ਗੁਰਦੇ 'ਚ ਪੱਥਰੀ ਹੋਵੇ, ਗੱਠਾਂ ਜਿੰਨੀਆਂ ਮਰਜ਼ੀ ਹੋਣ ਜੀ, ਬੰਦੇ ਦਾ ਚਿਹਰਾ ਪੀਲਾ ਪੀਲਾ ਹੋ ਜੇ, ਜਿਹੜਾ ਬੰਦਾ ਆਪਦੇ ਆਪ ਨੂੰ ਮਹਿਸੂਸ ਕਰੇ ਮੈਂ ਕਮਜ਼ੋਰ ਹੋ ਗਿਆ, ਉਹਨੂੰ ਜਮਾਂ ਹੀ ਲਾਲ ਚਿਹਰਾ ਕਰਦਾ ਜੀ ਇਹ।
ਹਾਂਜੀ ਹਾਂਜੀ ਹਾਂਜੀ। ਹਾਂ, ਕਮਜ਼ੋਰੀ ਕਰਕੇ ਕਈ ਵਾਰ ਲੱਤਾਂ ਬਾਹਾਂ ਦੁਖਣ ਲੱਗ ਜਾਂਦੀਆਂ ਨੇ।
ਉਹ ਜੀ ਬਰੀਕ ਨਾੜਾਂ ਬਲੌਕ ਹੋ ਜਾਂਦੀਆਂ ਨੇ, ਅਸੀਂ ਉਹੋ ਜਿਹੀਆਂ ਦਵਾਈਆਂ ਦਿੰਦੇ ਹਾਂ, ਉਹ ਨਾੜਾਂ ਖੁੱਲ੍ਹ ਜਾਂਦੀਆਂ ਨੇ ਅਤੇ ਬੰਦਾ ਠੀਕ ਹੋ ਜਾਂਦਾ ਜੀ।
ਅੱਛਾ, ਦਵਾਈਆਂ ਨਾਲ ਠੀਕ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ।
ਆਮ ਆਪਾਂ ਵੇਖਦੇ ਹਾਂ ਕੋਈ ਮਾਲਸ਼ਾਂ ਵਗੈਰਾ ਕਰਵਾਉਂਦੇ ਨੇ ਜਾਂ ਐਕਸਰੇ ਕਰਵਾਉਂਦੇ ਨੇ, ਕੁਝ ਵੀ ਨਹੀਂ ਕਰਵਾਉਣ ਦੀ ਲੋੜ।
ਐਕਸਰਾ ਸਿਰਫ ਤਾਂ ਕਰਾਈਦਾ ਉਹਨੂੰ ਦੇਖਣ ਵਾਸਤੇ ਵੀ ਕੀ ਨੁਕਸ ਹੈ, ਠੀਕ ਹੈ।
ਹੂੰ
ਜਿਹੜੀ ਮਾਲਸ਼ ਆ ਉਹ ਕਈ ਵਾਰੀ ਬਲੋਕ ਖੋਲ੍ਹ ਦਿੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਮਾਲਸ਼ ਕੋਈ ਮਾੜੀ ਗੱਲ ਨਹੀਂ ਹੈਗੀ, ਉਹ ਠੀਕ ਹੈ।
ਹਾਂਜੀ, ਅੱਛਾ ਅੱਛਾ ਜੀ। ਜਿਵੇਂ
ਹਾਂ, ਬਾਕੀ ਜਿਹੜੀ ਆਪਾਂ ਦਵਾਈਆਂ ਅੰਗਰੇਜ਼ੀ ਵਰਤਦੇ ਹਾਂ ਉਹ ਖਰਾਬ ਕਰਦੇ ਨੇ, ਗੁਰਦੇ ਖਰਾਬ ਹੋ ਜਾਂਦੇ ਨੇ।
ਪੁਰਾਣੇ ਤੋਂ ਪੁਰਾਣਾ ਕਿਸੇ ਦਾ ਸਿਰ ਦੁਖਦਾ ਹੋਵੇ, ਕਰ ਦੋਗੇ ਹੱਲ ਜੀ?
ਬਿਲਕੁਲ ਜੀ ਹਾਂ, ਪੁਰਾਣੇ ਤੋਂ ਪੁਰਾਣਾ ਉਹ ਵੀ ਫਿਰ ਤਾਂ ਦੁਖਦਾ ਹੁੰਦਾ ਜੀ। ਇਹ ਜਿਹੜਾ ਉਹ ਬਾਤ ਰੋਗ ਦੀ ਬਿਮਾਰੀ ਹੁੰਦੀ ਆ, ਬਰੀਕ ਨਾੜਾਂ ਬਲੋਕ ਹੋ ਜਾਂਦੀਆਂ ਨੇ ਆਪਣੀਆਂ, ਉਹਦੇ ਕਰਕੇ ਸਿਰ ਦੁਖਣ ਲੱਗ ਜਾਂਦਾ।
ਹਾਂਜੀ ਹਾਂ। ਅੱਛਾ ਜੀ।
ਅਤੇ ਸਿੱਕ ਨਹੀਂ ਆਉਂਦੀ, ਦੋ ਦੋ ਮਹੀਨੇ ਸਿੱਕ ਨਹੀਂ ਆਉਂਦੀ, ਫਿਰ ਉਹਨੂੰ ਬਿਲਕੁਲ ਜ਼ਰੂਰੀ ਹੈ, ਹਰ ਰੋਜ਼ ਸਿੱਕਾਂ ਇੱਕ ਦੋ ਆਉਣੀ ਚਾਹੀਦੀਆਂ ਨੇ ਫਿਰ ਨਾ।
ਸਿੱਕ ਮਾਰਨੀ ਜ਼ਰੂਰੀ ਹੈ ਜੀ? ਸਿੱਕ ਕੁੱਟਣੀ ਨਹੀਂ ਚਾਹੀਦੀ ਜਾਣੀ ਕਿ?
ਹਾਂਜੀ ਹਾਂ, ਜ਼ਰੂਰੀ ਨੇ। ਫਿਰ ਬੰਦੇ ਦਾ ਦਿਮਾਗ ਖੁੱਲ੍ਹ ਜਾਂਦਾ ਅਤੇ ਜੇ ਸਿੱਕਾਂ ਆ ਕੇ ਬੰਦੇ ਦਾ ਸਿਰ ਵੀ ਹਟ ਜਾਂਦਾ, ਕਿਉਂਕਿ ਗੰਦਾ ਪਾਣੀ ਨਿਕਲਣਾ ਕਦੇ ਵੀ ਜਦੋਂ ਨਜ਼ਲਾ ਹੋ ਜਾਂਦਾ, ਆਪਾਂ ਨੂੰ ਨਜ਼ਲਾ ਰੋਕਣਾ ਨਹੀਂ ਚਾਹੀਦਾ।
ਹਾਂਜੀ। ਅੱਛਾ,
ਜਦੋਂ ਆਪਾਂ ਰੋਕ ਲੈਂਦੇ ਹਾਂ, ਉਹ ਰੋਕਣ ਦੇ ਨਾਲ ਫਿਰ ਇੱਥੋਂ ਗਾੜਾ ਹੋ ਕੇ ਫਿਰ ਉਹ ਸਿਰ ਦੁਖਣ ਲੱਗ ਜਾਂਦਾ ਫਿਰ।
ਉਹ ਅੰਦਰ ਨਹੀਂ ਖਿੱਚਣਾ ਚਾਹੀਦਾ ਜੀ, ਬਾਹਰ ਕੱਢਣਾ ਚਾਹੀਦਾ ਹੈਗਾ।
ਨਾ, ਬਿਲਕੁਲ ਕੱਢਣਾ ਚਾਹੀਦਾ।
ਆਪਾਂ ਬੇਸ਼ਰਮੀ ਜੀ ਮੰਨਦੇ ਹਾਂ ਨਾ ਜੀ।
ਹਾਂ, ਗੰਦ ਹੁੰਦਾ, ਹਾਂਜੀ, ਕੱਢਣਾ ਚਾਹੀਦਾ। ਹਾਂਜੀ ਹਾਂ,
ਅੱਛਾ ਜੀ। ਜਿਵੇਂ ਦਿਲ ਕਮਜ਼ੋਰ ਹੋ ਜਾਂਦੇ ਨੇ ਕਈਆਂ ਦੇ ਜੀ, ਛੋਟੀ ਛੋਟੀ ਗੱਲ ਤੇ ਐਵੇਂ ਰੋਣ ਲੱਗ ਜਾਂਦੇ ਨੇ ਜੀ, ਜਾਂ ਦੁੱਖ ਨਹੀਂ ਝੱਲ ਸਕਦੇ, ਫਿਰ ਉਹਨਾਂ ਵਾਸਤੇ ਕੋਈ ਦਵਾਈ ਜੀ?
ਹਾਂਜੀ ਹਾਂ, ਹਾਂ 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 ਹਾਂ। ਉਹ ਉਹ ਜੀ ਦਿਲ ਦੀ ਕਮਜ਼ੋਰੀ ਆ, ਉਹਦਾ ਬੰਦੇ ਦਾ ਹਾਰਟ ਕਮਜ਼ੋਰ ਆ। ਅਸੀਂ ਉਹਨਾਂ ਨੂੰ ਮੰਨ ਲਓ ਦਵਾਈਆਂ ਦਿੰਦੇ ਹਾਂ, ਮੋਟੀ ਮਾਟੀ ਵਗੈਰਾ ਮਾਰ ਕੇ ਦਿੰਦੇ ਹਾਂ, ਠੀਕ ਹੋ ਜਾਂਦੇ ਨੇ। ਕਰੇ ਨੇ ਬਹੁਤ ਹੀ ਕਰੇ ਨੇ ਆਪਾਂ।
ਅੱਛਾ ਅੱਛਾ।
ਹਾਂਜੀ, ਆਯੁਰਵੈਦਿਕ, ਹਾਂ ਆਯੁਰਵੈਦਿਕ, ਨਾ ਜੀ ਨਾ, ਅੰਗਰੇਜ਼ੀ ਦਵਾਈ ਕੋਈ ਨਹੀਂ।
ਦਵਾਈਆਂ ਸਾਰੀਆਂ ਜਾਣੀ ਕਿ ਆਯੁਰਵੈਦਿਕ ਨੇ ਜੀ, ਕੋਈ ਅੰਗਰੇਜ਼ੀ ਦਵਾਈ ਨਹੀਂ ਪਾਈ ਹੋਈ? ਜਿਵੇਂ ਹੁਣ ਖਾਣ ਪੀਣ ਹੋ ਗਏ ਆਪਣੇ ਲੋਕਾਂ ਦੇ ਮਸਾਲਿਆਂ ਵਾਲੇ ਜਾਂ ਹੋਟਲਾਂ ਵਾਲੇ, ਬਵਾਸੀਰ ਦੀ ਪ੍ਰੋਬਲਮ ਬਹੁਤ ਲੋਕਾਂ ਨੂੰ ਆ, ਆਪਰੇਸ਼ਨ ਕਰਾਉਣਾ ਪੈਂਦਾ ਹੈਗਾ, ਡਾਕਟਰ ਕਹਿੰਦੇ ਨੇ ਆਪਰੇਸ਼ਨ ਹੋਊਗਾ, ਉਹਦਾ ਫਿਰ ਹੱਲ ਕਰ ਦਿੰਦੇ ਹੋ ਜੀ ਦਵਾਈਆਂ ਨਾਲ?
ਹਾਂਜੀ ਹਾਂ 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 ਹਾਂਜੀ ਹਾਂ, ਬਿਲਕੁਲ ਜੀ। ਆਪਾਂ ਜਿਹੜੇ ਮਤਲਬ ਨੇ ਮੌਕੇ ਹੋ ਜਾਂਦੇ ਨੇ, ਇੱਕ ਇੱਥੇ ਲੰਡੇ ਕੇਸ ਸੀਗਾ ਫੌਜੀ ਦਾ, ਉਹਦੇ ਐਡੀ ਗੱਠ ਦੀ ਜੀ, ਤਿੰਨ ਮਹੀਨੇ ਦਵਾਈ ਖਾਧੀ, ਪਤਾ ਹੀ ਨਹੀਂ ਕਿੱਥੇ ਗੱਠ ਗਈ, ਖਤਮ।
ਅੱਛਾ ਜੀ। ਐਂ ਖਤਮ ਹੋ ਗਈ, ਆਪਰੇਸ਼ਨ ਕਰਾਉਣ ਦੀ ਲੋੜ ਹੀ ਨਹੀਂ ਪਈ।
ਹਾਂ, ਖਤਮ ਹੋ ਗਿਆ। ਹਾਂਜੀ ਹਾਂ,
ਆਹ ਸੁਣ ਲਓ ਬਾਈ, ਜਿਨ੍ਹਾਂ ਨੂੰ ਬਵਾਸੀਰ ਦੀ ਹੈ ਪ੍ਰੋਬਲਮ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜ਼ਰੂਰ ਭੇਜ ਦਿਓ। ਇਹ ਸਾਰੀਆਂ ਬਿਮਾਰੀਆਂ ਜਿੰਨੀਆਂ ਵੈਦ ਸਾਹਿਬ ਨੇ ਦੱਸੀਆਂ ਨੇ, ਆਹ ਜੜੀ ਬੂਟੀਆਂ ਪਈਆਂ ਨੇ, ਆਹ ਦੇਖੋ, ਤੇ ਆਈ ਜੋ ਕਿਤਾਬਾਂ ਚੋਂ ਪੜ੍ਹ ਕੇ ਇਹ ਬਣਾਉਂਦੇ ਨੇ। ਆਹ ਪੁਰਾਣੇ ਗ੍ਰੰਥ ਪਏ ਨੇ ਆਯੁਰਵੈਦਿਕ ਦੇ, ਆਹ ਸਾਰੀਆਂ ਲਿਖੇ ਨੇ ਵੀ ਕਿਹੜੀ ਬਿਮਾਰੀ ਕਿਵੇਂ, ਪੁਰਾਣੇ ਸਮਿਆਂ 'ਚ ਰਿਸ਼ੀ ਮੁਨੀ ਇਹ ਚੀਜ਼ਾਂ ਦੇਖਦੇ ਹੁੰਦੇ, ਫਿਰ ਉਹ ਲਿਖ ਦਿੰਦੇ ਹਨਾ ਜੀ।
ਹਾਂਜੀ ਹਾਂ, ਹਾਂਜੀ ਹਾਂ।
ਉਹ ਚੀਜ਼ਾਂ ਪੜ੍ਹ ਕੇ ਹੁਣ ਤੁਸੀਂ ਲਿਖ ਰਹੇ ਹੋਗੇ।
ਇਹਦੇ ਕੋਲ ਜੀ ਜਗਰਾਵਾਂ ਤੋਂ ਇੱਕ ਫੌਜੀ ਆਇਆ, ਉਹ ਬੰਦੇ ਦੇ ਕੀਮੋ ਲੱਗੀ ਹੋਈ ਜੀ।
ਹੂੰ
ਉਹ ਕੀਮੋ ਕਈ ਵਾਰੀ ਲਵਾਉਣ ਦੇ ਨਾਲ ਬੰਦੇ ਨੂੰ ਕੈਂਸਰ ਦੀ, ਬਿਲਕੁਲ ਕਾਲਾ ਹੋ ਗਿਆ, ਉਹਦੀ ਦਾੜੀ ਝੜ ਗਈ ਬਿਲਕੁਲ ਹੀ, ਵਾਲ ਸਾਰੇ ਝੜ ਗਏ।
ਹਾਂਜੀ, ਕੀ ਕੀਮੋ ਨਾਲ ਚੜ੍ਹ ਜਾਂਦੀ ਹੈ।
ਹਾਂ, ਹੁਣ ਵੀ ਦਵਾਈ ਖਾਂਦਾ, ਇੱਕ ਸਾਲ ਹੋ ਗਿਆ ਖਾਂਦੇ ਨੂੰ, ਆਪਣੇ ਵਰਗਾ ਰੰਗ ਹੋ ਗਿਆ, ਉਹ ਬਿਲਕੁਲ ਹੀ ਠੀਕ ਹੋ ਗਿਆ।
ਹਾਂਜੀ।
ਉਹਦੀ ਕੈਂਸਰ ਕੂੰਸਰ ਕਿਤੇ ਨਹੀਂ ਗਈ ਜੀ।
ਅੱਛਾ ਜੀ। ਇਹ ਕੈਂਸਰ ਵੀ ਠੀਕ ਕਰ ਦਿੰਦੇ ਹੋ ਜੀ?
ਬਿਲਕੁਲ ਨਾ, ਪਹਿਲੀ ਸਟੇਜ ਦੀ ਕੈਂਸਰ ਵੀ ਠੀਕ ਕਰਦਾ ਆਪਾਂ।
ਕੈਂਸਰ ਤੱਕ ਦੀਆਂ ਬਿਮਾਰੀਆਂ ਵੀ ਵੈਦ ਜੀ ਦੇਸੀ ਦਵਾਈਆਂ ਨਾਲ ਠੀਕ ਕਰ ਦਿੰਦੇ ਨੇ। ਦੇਸੀ ਦਵਾਈਆਂ ਸਾਰੀਆਂ ਇਹ ਜਿਵੇਂ ਕੁਤਲੇ ਹੋ ਗਏ, ਚਾਂਦੀ ਭਸਮ ਹੋ ਗਈ, ਲੋਹ ਭਸਮ ਹੋ ਗਈ, ਸੋਨ ਭਸਮ ਹੋ ਗਈ, ਭਸਮਾਂ ਤੋਂ ਬਣਾਈਆਂ ਗਈਆਂ ਨੇ, ਕੋਈ ਆਮ ਨਹੀਂ ਹੈਗਾ ਵੀ ਅੰਗਰੇਜ਼ੀ ਦਵਾਈਆਂ ਕੁੱਟ ਕੇ ਦਿੱਤੀਆਂ।
ਹਾਂ, ਲੋਹ ਮੈਂ ਸੋਨਾ ਪਰ।
ਤੇ ਸਕਰੀਨ ਤੇ ਚੱਲ ਰਿਹਾ ਵੈਦ ਜੀ ਦਾ ਨੰਬਰ, ਕਿਸੇ ਨੇ ਵੀ ਕੋਈ ਹੋਰ ਬਿਮਾਰੀ ਬਾਰੇ ਜਾਣਕਾਰੀ ਲੈਣੀ ਆ, ਆਪਣਾ ਇਲਾਜ ਕਰਵਾਉਣਾ ਗਾ, ਤਾਂ ਇਹਨਾਂ ਨਾਲ ਕਰ ਲਓ ਸੰਪਰਕ। ਮਲੇਰਕੋਟਲਾ ਸ਼ਹਿਰ ਦੇ ਲਾਗੇ ਪਿੰਡ ਆ, ਇੱਥੋਂ ਦਵਾਈ ਆ ਕੇ ਵੀ ਲਿਜਾ ਸਕਦੇ ਹੋ ਤੇ ਆਨਲਾਈਨ ਵੀ ਮੰਗਵਾ ਸਕਦੇ ਹੋ। ਇੱਕ ਨਮਰਦੀ ਬਹੁਤ ਲੋਕਾਂ 'ਚ ਆ ਗਈ ਜੀ, ਉਹਦਾ ਹੱਲ ਜੀ?
ਹਾਂਜੀ ਹਾਂ, ਇਹ ਜੀ ਲੋਕਾਂ ਦੀ ਮਨੀ ਬਹੁਤ ਘੱਟ ਬਣਨ ਲੱਗੀ, ਬਹੁਤ ਘੱਟ ਬਣਦੀ ਹੈ।
ਹਾਂਜੀ।
ਇਸ ਕਰਕੇ ਢਿੱਲਾਪਣ ਪੈਣ ਲੱਗ ਗਿਆ।
ਹਾਂਜੀ।
ਅਸੀਂ ਇਹੋ ਜਿਹੀਆਂ ਦਵਾਈਆਂ ਦਿੰਦੇ ਹਾਂ, ਜਾਣੀ ਸਾਡੀਆਂ ਦਵਾਈਆਂ ਬਾਹਰ ਵੀ ਜਾਂਦੀਆਂ ਨੇ, ਕੋਰੀਅਰ ਅਸੀਂ ਕਰਦੇ ਰਹਿੰਦੇ ਹਾਂ। ਜਿਹੜੇ ਬੰਦੇ ਬਾਹਰੋਂ ਆਉਂਦੇ ਨੇ ਕਨੇ ਕੈਨੇਡਾ ਅਮਰੀਕਾ ਦੇ ਵਿੱਚੋਂ, ਸਾਨੂੰ ਹਾਂਜੀ ਸਾਨੂੰ ਮਿਲੇ ਬਿਨਾਂ ਜਾਂਦੇ ਨਹੀਂ ਜੀ ਉਹ।
ਹਾਂਜੀ ਹਾਂ, ਗਾਹਾਂ ਦੀ ਗਾਹਾਂ ਦੱਸ ਪਾ ਕੇ ਫਿਰ ਲਈ ਜਾਂਦੇ ਨੇ।
ਇਹੋ ਜਿਹੀ ਕੋਈ ਗੱਲ ਨਹੀਂ, ਉਹਨਾਂ ਨੂੰ ਅਸੀਂ ਠੀਕ ਵੀ ਕਰਦੇ ਹਾਂ, ਐਂ ਨਹੀਂ ਕਦੇ ਹੋਇਆ।
ਹਾਂਜੀ, ਫਿਰ ਤਾਂਹੀਓ ਦੁਬਾਰੇ ਦੁਬਾਰੇ ਆਉਂਦੇ ਆ ਜੀ।
ਜੇ ਜੇ ਹਾਂਜੀ ਜਿਹੜੇ ਵੈਦ ਨੇ, ਆਮ ਵੈਦ, ਉਹ ਵਿੱਚ ਅੰਗਰੇਜ਼ੀ ਕੁੱਟੀ ਜਾਂਦੇ ਨੇ, ਵਿੱਚ ਵੈਗਰਾ ਕੁੱਟਦੇ ਨੇ। ਅਸੀਂ ਇਹੋ ਜਿਹਾ ਗਲਤ ਕੰਮ ਨਹੀਂ ਕਰਦੇ। ਜੇ ਕੋਈ ਮੇਰੀ ਦਵਾਈ ਦੇ ਵਿੱਚ ਅੰਗਰੇਜ਼ੀ ਦਵਾਈ ਸਾਬਤ ਕਰਦੇ, ਮੈਂ ਕੰਮ ਹੀ ਛੱਡ ਦੂੰਗਾ।
ਆਹ ਚੱਕੋ ਬਈ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਜਾਣਕਾਰੀ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।